ਬਿਜਲੀ ਲਿਸ਼ਕੀ, ਕੀ ਲੱਗਦਾ ਹੈ ਜਿਵੇਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦਾ ਮ੍ਰਿਤਕ ਸਰੀਰ ਹੋਵੇ। ਕੋਲ ਬੈਠ ਕੇ ਕਲਗੀਧਰ ਪਾਤਸ਼ਾਹ ਨੂੰ ਆਵਾਜ਼ ਮਾਰੀ, ਕਹਿਣ ਲੱਗੇ, ਸਤਿਗੁਰੂ ਜੀਓ, ਇਹ ਤੋਂ ਰਾਜਕੁਮਾਰ ਹੈ ਤੇਰਾ, ਬਿਨਾਂ ਕਫਨ ਦੇ ਧਰਤ ਸੁੱਤਾ ਜੋ ਦਾਤਾ ਬਰਖੁਰਦਾਰ ਹੈ ਤੇਰਾ। ਇਹ ਹੈ ਮਰਦ ਅਜੀਤ ਸੂਰਮਾ ਜੋ ਲੱਖਾਂ ਦੇ ਨਾਲ ਟਕਰਾਇਆ, ਮਖਮਲੀ ਸੇਜਾਂ ਤੇ ਸੌਣ ਵਾਲੇ ਦੇ ਹਿੱਸੇ ਦੋ ਗਜ ਕਫਨ ਵੀ ਨਹੀਂ ਆਇਆ। ਹੁਕਮ ਕਰੇ ਜੇ ਕਲਗੀਧਰ ਜੀ ਆਪਣਾ ਫਰਜ਼ ਨਿਭਾ ਦੇਵਾਂ ਮੈਂ, ਕੀ ਜਾਂਦਾ ਇਹਦੀ ਲਾਸ਼ ਦੇ ਉੱਤੇ ਦੋ ਗਜ ਕੱਪੜਾ ਪਾ ਦੇਵਾਂ ਮੈਂ। ਦਇਆ ਸਿੰਘ ਪੁੱਛਣ ਲੱਗਿਆ, ਸਤਿਗੁਰੂ ਅਜੀਤ ਸਿੰਘ ਦਾ ਸਰੀਰ ਢੱਕ ਦਿਆਂ? ਇਹ ਸੋਚਿਓ ਭਾਈ ਹੁਣ ਕਲਗੀਧਰ ਦਾ ਜਵਾਬ ਕੀ ਹੋਏਗਾ। ਭਾਈ ਦਇਆ ਸਿੰਘ ਕਹਿੰਦਾ ਹੈ ਵੀ ਸਤਿਗੁਰੂ ਸਰੀਰ ਢੱਕਦੇ ਆ, ਅਜੀਤ ਸਿੰਘ ਹੈ ਜਿਹੜਾ ਮਖਮਲੀ ਸੇਜਾਂ ਤੇ ਸੌਂਦਾ ਰਿਹਾ, ਚੰਗੇ ਤੋਂ ਚੰਗੇ ਬਸਤਰ ਪਹਿਨਦਾ ਰਿਹਾ ਹੈ, ਅਜੀਤ ਸਿੰਘ ਹੈ, ਸਤਿਗੁਰੂ ਢੱਕਦੇ ਆ। ਭਲਿਓ ਉਹਨੇ ਇਹ ਨਹੀਂ ਕਿਹਾ ਵੀ ਢੱਕ ਦੇ, ਨਹੀਂ ਕਿਹਾ ਕਲਗੀਧਰ ਨੇ। ਦਇਆ ਸਿੰਘ ਨੂੰ ਕਹਿਣ ਲੱਗੇ, ਦਇਆ ਸਿੰਘਾ ਇੱਕ ਅਜੀਤ ਦੀ ਗੱਲ ਨਾ ਕਰ ਤੂੰ। ਭਲਿਓ ਸਾਡੇ ਲਈ ਕਿਹਾ ਇਹ, ਸਾਡੇ ਧੀਆਂ ਪੁੱਤਰਾਂ ਲਈ, ਸਾਡੇ ਦਾਦੇ ਪੜਦਾਦਿਆਂ ਲਈ, ਕਿਉਂਕਿ ਉਹਨੇ ਸਾਨੂੰ ਗੋਦ ਲਿਆ ਨਾ। ਸਾਡੀ ਮਾਂ ਮਾਤਾ ਸਾਹਿਬ ਕੌਰ, ਉਹਦੀ ਝੋਲੀ ਪਾਇਆ ਸਾਨੂੰ ਖਾਲਸੇ ਪੰਥ ਨੂੰ। ਗੁਰੂ ਕੇ ਸਿੱਖੋ, ਅਸੀਂ ਉੱਤਰ ਉੱਤਰ ਕੇ ਕਿਹਦੇ ਪੁੱਤਰ ਬਣੀ ਜਾਂਦੇ ਆ? ਮਾਤਾ ਸਾਹਿਬ ਕੌਰ ਦੀ ਕੁੱਖ ਚੋਂ ਉਤਰ ਕੇ, ਗੋਦ ਚੋਂ ਉਤਰ ਕੇ ਕਿਹਦੀਆਂ ਗੋਦੀਆਂ 'ਚ ਚੜ੍ਹਦੇ ਤੁਰੇ ਫਿਰਦੇ ਆ ਅਸੀਂ? ਕਦੇ ਮਹਿਸੂਸ ਕੀਤਾ ਕਲਗੀਧਰ ਪਾਤਸ਼ਾਹ ਦੇ ਇਸ ਸਮੇਂ ਨੂੰ? ਕਲਗੀਧਰ ਪਾਤਸ਼ਾਹ ਭਾਈ ਦਇਆ ਸਿੰਘ ਨੂੰ ਕਹਿਣ ਲੱਗੇ, ਦਇਆ ਸਿੰਘਾ ਇੱਕ ਅਜੀਤ ਦੀ ਗੱਲ ਨਾ ਕਰ ਤੂੰ, ਮੇਰੇ ਨਾਲ ਇੱਕ ਅਜੀਤ ਸਿੰਘ ਦੀ ਗੱਲ ਨਾ ਕਰ। ਤੈਨੂੰ ਆ ਜਿਹੜਾ ਇੱਕ ਅਜੀਤ ਸਿੰਘ ਸ਼ਹੀਦ ਹੋਇਆ ਪਿਆ, ਕੇਵਲ ਇਹੋ ਹੀ ਮੇਰਾ ਪੁੱਤ ਜਾਪਦਾ ਹੈ। ਇੱਕ ਅਜੀਤ ਦੀ ਗੱਲ ਨਾ ਕਰ ਤੂੰ, ਇੱਥੇ ਤਾਂ ਕਈ ਅਜੀਤ ਨੇ ਮੇਰੇ ਬਿਨਾਂ ਕਫਨ ਦੇ ਧਰਤ ਸੁੱਤੇ ਜੋ, ਇੱਥੇ ਤਾਂ ਕਈ ਮੀਤ ਨੇ ਮੇਰੇ, ਇੱਕ ਪੁੱਤਰ ਤੇ ਕਫਨ ਪਾ ਦਿਆਂ ਇਹ ਮੇਰੇ ਤੋਂ ਹੋ ਨਹੀਂ ਸਕੇਗਾ, ਲੱਗ ਜਾਏਗਾ ਦਾਗ ਧਰਮ ਨੂੰ ਕਦੀ ਜ਼ਮਾਨਾ ਧੋ ਨਹੀਂ ਸਕੇਗਾ। ਮੈਂ ਇੱਕ ਅਜੀਤ ਨੂੰ ਢੱਕਤਾ ਤੇ ਜਿਹੜੇ ਬਾਕੀ ਆਪਣੀਆਂ ਜਾਨਾਂ ਵਾਰ ਕੇ ਸ਼ਹੀਦ ਹੋਏ ਉਹਨਾਂ ਦਾ ਕੀ ਕਰੇਗਾ ਫੇਰ? ਨਾ ਭਾਈ ਦਇਆ ਸਿੰਘਾ ਐਦਾਂ ਨਾ ਕਰ, ਨਹੀਂ ਢਕਣਾ ਇਹਦੇ ਮੂੰਹ ਨੂੰ। ਕੌਮ ਦੇ ਸ਼ਹੀਦ ਕਦੇ ਵੀ ਕਫਨਾਂ ਦੀ ਜ਼ਰੂਰਤ ਮਹਿਸੂਸ ਨਹੀਂ ਕਰਦੇ, ਜਿਹੜੇ ਕੌਮ ਵਾਸਤੇ ਪੰਥ ਵਾਸਤੇ ਸ਼ਹਾਦਤਾਂ ਪ੍ਰਾਪਤ ਕਰਦੇ ਨੇ। ਕੌਮ ਦੇ ਸ਼ਹੀਦ ਨਹੀਂ ਉਹ ਕਫਨਾਂ ਨੂੰ ਲੋੜਦੇ, ਤੂੰ ਇਹਦਾ ਹੀ ਦਮਾਲਾ ਇਹਦੇ ਮੁਖ ਉੱਤੇ ਮੋੜ ਦੇ, ਨਾ ਲੋੜ ਨਹੀਂ ਮੇਰੇ ਪੁੱਤਰ ਨੂੰ, ਏਦਾਂ ਹੀ ਰਹਿਣ ਦੇ। ਅੱਗੇ ਨੂੰ ਲੰਘ ਤੁਰੇ। ਥੋੜੀ ਦੂਰ ਗਏ, ਦੂਸਰੇ ਸਰੀਰ ਦੇ ਚ ਪੈਰ ਟਕਰਾਇਆ।
ਅੱਧੀ ਰਾਤ ਵਿੱਚ ਕਹਿਰ ਦਾ ਜੰਗ ਡਾਢਾ, ਵਿੱਚ ਬਿਜਲੀ ਕਿਤੇ ਲਿਸ਼ਕਾਰ ਦੀ ਸੀ। ਦੂਜੇ ਸਰੀਰ ਵਿੱਚ ਗੁਰਾਂ ਦਾ ਪੈਰ ਵੱਜਾ, ਵੇਖਿਆ ਲਾਸ਼ ਤਾਂ ਪਿਆਰੇ ਜੁਝਾਰ ਦੀ ਸੀ। ਕਲਗੀਧਰ ਪਾਤਸ਼ਾਹ ਕੋਲ ਬੈਠ ਗਏ। ਦੂਸਰੇ ਸਰੀਰ 'ਚ ਜਦੋਂ ਪੈਰ ਟਕਰਾਇਆ ਨਾ, ਬਿਜਲੀ ਲਿਸ਼ਕੀ, ਦੇਖਿਆ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਹੈ। ਦੂਜੀ ਲਾਸ਼ ਵਿੱਚ ਗੁਰਾਂ ਦਾ ਪੈਰ ਵੱਜਾ, ਵੇਖੀ ਲਾਸ਼ ਤਾਂ ਪਿਆਰੇ ਜੁਝਾਰ ਦੀ ਸੀ। ਪਾਤਸ਼ਾਹ ਕੋਲ ਬੈਠ ਗਏ, ਮੁਖ ਪੂੰਝਿਆ ਗੁਰਾਂ ਰੁਮਾਲ ਦੇ ਨਾਲ ਆਪਣੇ ਪੁੱਤਰ ਦਾ ਮੂੰਹ ਸਾਫ਼ ਕੀਤਾ। ਮੁਖ ਪੂੰਝਿਆ ਗੁਰਾਂ ਰੁਮਾਲ ਦੇ ਨਾਲ, ਲੋਰੀ ਦੇਤੀ ਅੰਤ ਦੇ ਪਿਆਰ ਦੀ ਸੀ। ਲੈ ਹੁਣ ਪੁੱਤਰਾ ਸਦਾ ਲਈ ਸੌਂ ਇੱਥੇ ਤੂੰ ਇੱਕ ਆਖਰੀ ਦਾਤ ਦਾਤਾਰ ਦੀ ਸੀ। ਆਪਣੇ ਪੁੱਤਰ ਨੂੰ ਮੈਦਾਨੇ ਜੰਗ 'ਚ ਰੱਖ ਕੇ ਕਲਗੀਧਰ ਪਾਤਸ਼ਾਹ ਅੱਗੇ ਨੂੰ ਹੋ ਤੁਰੇ। ਪੁੱਤਰਾ, ਤੂੰ ਅਕਾਲ ਪੁਰਖ ਵਾਹਿਗੁਰੂ ਵੱਲੋਂ ਬਖਸ਼ਿਸ਼ ਕੀਤੀ ਹੋਈ ਅਖੀਰਲੀ ਦਾਤ ਪਰਿਵਾਰ ਦੇ ਵਿੱਚੋਂ ਮੇਰੇ ਕੋਲ ਸੀ, ਲੈ ਇਸ ਮੈਦਾਨੇ ਜੰਗ ਦੇ ਵਿੱਚ ਤੂੰ ਹੁਣ ਸਦਾ ਲਈ ਸੌਂ। ਰੱਖ ਕੇ ਕਲਗੀਧਰ ਪਾਤਸ਼ਾਹ ਅੱਗੇ ਵੱਲ ਨੂੰ ਹੋ ਤੁਰੇ।